ਸਾਡੇ ਨਾਲ ਤਾਂ ਜੀ ਮੇਰੇ ਨਾਲ 2 ਸਾਲ ਹੀ ਹੋ ਗਏ ਤੱਕ। ਇੱਕ ਮੇਰੀ ਮਾਤਾ ਤੋਂ 25,000 ਰੁਪਈਆ ਇਹਨਾਂ ਨੇ ਖੋਹਿਆ ਜੀ, ਚੋਰਾਂ ਨੇ। ਠੀਕ ਹੈ ਜੀ, ਪਹਿਲਾਂ ਤਾਂ ਅਸੀਂ ਲੱਭਦੇ ਰਹੇ ਹਫ਼ਤਾ ਇੱਕ ਬਾਅਦ, ਸਾਨੂੰ ਹਫ਼ਤਾ ਡੇਢ ਹਫ਼ਤੇ ਬਾਅਦ 15 ਦਿਨਾਂ 'ਚ ਪਤਾ ਲੱਗਿਆ ਜੀ। ਉਹ ਜੀ ਬਾਲੇ ਵਾਲੇ ਹੈਡ ਤੇ ਸੀ। ਠੀਕ ਹੈ ਜੀ, 25,000 ਉਧਰੋਂ ਸਾਡੀ ਭੈਣ ਦਾ ਨਾਂ ਰੱਖਿਆ ਸੀਗਾ ਜੀ, ਮੈਂ ਤੇ ਮੇਰੀ ਮਾਤਾ ਕਢਵਾ ਕੇ ਉਹਨਾਂ ਨੇ ਉਦੋਂ ਪਤਾ ਲੱਗਿਆ ਜਦੋਂ ਮੇਰੀ ਕੰਨ ਪੜੱਪੀ ਤੇ ਰੱਖਤੇ ਤੇ ਮਾਤਾ ਦੇ ਵੀ ਰੱਖਤੇ। ਠੀਕ ਹੈ ਜੀ, 25,000 ਮਾਤਾ ਤੋਂ ਖੋਇਆ ਤੇ ਲੈ ਗਏ ਅੱਜ ਚੌਥੇ ਮਹੀਨੇ, 2 ਸਾਲ 2.5 ਸਾਲ ਹੋ ਗਏ ਜੀ, ਅੱਜ ਚੌਥੇ ਮਹੀਨੇ ਦਾ ਪਰਚਾ ਕਟਿਆ ਹੈ ਜੀ ਉਹਨਾਂ ਦੀ।
ਜੀ।
ਪੁਲਿਸ ਨੇ ਅਜੇ ਤੱਕ ਉਹਨਾਂ ਦਾ
ਤੁਹਾਨੂੰ ਕੀ ਲੱਗਦਾ ਮਿਲੀ ਭੁਗਤ ਹੈ ਸਾਰੀ?
ਬਿਲਕੁਲ ਜੀ, ਬਿਲਕੁਲ ਇੱਥੇ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਹੈ। ਗਰੀਬ ਦੀ ਤਾਂ ਸੁਣਾਈ ਹੋ ਹੀ ਨਹੀਂ ਰਹੀ।
ਖਾਲਸਾ ਜੀ, ਪੰਜਾਬ ਦਾ ਹੋਵੇਗਾ ਕੀ?
ਇਹ ਪ੍ਰਤਾਪ ਦਾ ਜੀ ਬੇੜਾ ਗਰਕ ਹੋਈ ਜਾਂਦਾ ਹੈ, ਜਿਵੇਂ ਜਿਵੇਂ ਮਤਲਬ ਕਿ ਕਹਿਣ ਦਾ ਮਤਲਬ ਕਿ ਨਸ਼ਾ ਵੀ ਵਧੀ ਜਾਂਦਾ ਹੈ ਤੇ ਆਹ ਜਿਹੜੀਆਂ ਦਰਖਾਸਤਾਂ ਦਿੰਦੇ ਆ ਸੁਣਾਈ ਨਹੀਂ ਹੁੰਦੀ ਤੇ ਬਸ ਚੋਰ ਚਵੱਕੀ ਵਧੀ ਜਾਂਦੀ ਹੈ ਜੀ। ਹੁਣ ਤਾਂ ਇਹੋ ਜਿਹਾ ਸਮਾਂ ਆ ਜਾਣਾ ਕਿ ਰਾਤ ਤੱਕ ਇਹ ਲੋਕ ਡਰਦੇ ਕੀ ਨਿਕਲਦੇ, ਹੁਣ ਦਿਨੇ ਵੀ ਲੋਕਾਂ ਨੂੰ ਡਰ ਪੈ ਜਾਣਾ, ਲੋਕਾਂ ਨੇ ਦਿਨੇ ਬਾਹਰ ਨਿਕਲਿਆ ਕਰਨਾ।
ਇਸ ਤੋਂ ਇਲਾਵਾ ਇੱਕ ਹੋਰ ਆ ਜੀ, ਜ਼ਮੀਨ ਦਾ ਸਾਡਾ ਮੁੱਦਾ, ਉਹਦੀ ਮਾਲਕੀ ਆ ਔਰ ਅਦਾਲਤ ਨੇ ਨੋਟਿਸ ਸਟੇ ਵੀ ਦਿੱਤਾ ਹੋਇਆ, ਲੇਕਿਨ ਉਹ ਬੰਦਾ ਆਂਦਾ D.S.P ਸਾਹਿਬ ਦੇ ਨਾਲ ਪੈਲੀ ਪੂਲੀ ਵਾਹ ਕੇ ਚਲਾ ਜਾਂਦਾ, ਟਰੈਕਟਰ ਆਰਾਮ ਨਾਲ ਉਹ ਪੈਲੀ ਬੀਜ ਰਿਹਾ, ਇਹਨਾਂ ਦੀ ਮਾਤਾ ਨੇ ਦਿੱਤਾ ਹੋਇਆ, ਉਹਨਾਂ ਦੀ
ਇਹਨਾਂ ਦੇ। ਹਾਂ ਵੀਰੇ, ਕੀ ਗੱਲ ਹੈ ਵੀਰੇ?
ਸਾਡੀ ਵੀ ਇਸ ਤਰ੍ਹਾਂ ਵੀ ਸਾਡੀ ਪੈਲੀ ਹੈ, ਮਾਲਕੀ ਹੈ। ਤੇ ਸਾਨੂੰ ਵਾਹੁਣ ਨਹੀਂ ਦਿੰਦੇ। ਜੇ ਦੂਸਰੇ ਬੰਦੇ ਨੇ ਉਹ ਰਾਤ ਨੂੰ ਆ ਤੇ ਵਾਹ ਤੇ ਰਾਤ ਖੇਤ ਦੇ ਪੱਠੇ।
ਪਿੰਡ ਦਾ ਨਾਂ ਦੱਸੋ।
ਸਾਡੇ ਗੰਦੂ ਪਿੰਡ ਵਿੱਚ।
ਤੁਹਾਡਾ ਨਾਂ ਕੀ ਸੀਗਾ?
ਦਰਸ਼ਨ ਸਿੰਘ।
ਅੱਛਾ, ਕਿੰਨੀ ਜ਼ਮੀਨ ਹੈਗੀ?
ਤੇ ਇੱਕ ਕਿੱਲਾ ਥਾਂ।
ਅੱਛਾ।
ਤੇ ਰਾਤ ਨੂੰ ਆ ਤੇ ਵਾਹ ਜਾਂਦੇ, ਦਿਨੇ ਨਹੀਂ ਵਾਹੁੰਦੇ।
ਨਹੀਂ, ਰਜਿਸਟਰੀ ਕਿਹਦੇ ਨਾਂ ਤੇ ਹੈ?
ਰਜਿਸਟਰੀ ਸਾਡੀ ਮਾਤਾ ਦੀ ਹੈ। ਅੱਛਾ। ਇੱਕ ਮੇਰੇ ਮੁੰਡੇ ਦੇ ਨਾਲ ਅੱਧੋ ਅੱਧੇ ਕਿੱਲਾ ਹੈ। ਉਹ ਰਾਤ ਨੂੰ ਵਾਹੁੰਦੇ।
ਨਹੀਂ, ਉਹਨਾਂ ਨੂੰ ਪ੍ਰਸ਼ਾਸਨ ਸ਼ਹਿ ਦਿੰਦਾ ਹੈ ਜਾਂ ਆਪ ਆਪਦੀ ਮਰਜ਼ੀ ਨਾਲ ਵਾਹੇ?
ਨਹੀਂ, ਪ੍ਰਸ਼ਾਸਨ ਦਿੰਦਾ ਪਿਆ, ਉੱਥੇ ਜਾਂਦੇ ਨੇ, ਫੜਦੇ ਵੀ ਨਹੀਂ, ਰਿਪੋਰਟਾਂ ਬਹੁਤ ਦਿੱਤੀਆਂ ਨੇ। ਉੱਥੇ ਜਾਈਦਾ, ਕਹਿੰਦੇ ਜੀ ਅੱਜ ਸਵੇਰੇ ਆ ਜਾਓ। ਜੇ ਚਲੇ ਵੀ ਗਏ ਤੇ ਗੇੜਾ ਮਾਰਿਆ ਉਹਨਾਂ ਦੇ ਘਰਾਂ 'ਚ, ਕਹਿੰਦੇ ਜੀ ਬੰਦਾ ਨਹੀਂ ਮਿਲਿਆ। ਇਹ ਬਾਤ ਹੈ।
ਪ੍ਰਧਾਨ ਸਾਹਿਬ, ਜਿਵੇਂ ਗੱਲ ਦੱਸ ਕੀ ਕਹਿੰਦੇ ਹੋ?
ਬਿਲਕੁਲ ਠੀਕ ਹੈ ਜੀ, ਪੁਲਿਸ ਦੀ ਮਿਲੀ ਭੁਗਤ ਆ। ਜਿਹੜੀ ਪਾਲਿਸੀ ਮੁਤਾਬਕ ਪੁਲਿਸ ਨੂੰ ਕੰਮ ਦਿੱਤਾ ਗਿਆ, ਉਹ 90% ਪੁਲਿਸ ਜਿਹੜੀ ਹੈਗੀ ਆ ਉਸ ਤੋਂ ਬਾਅਦ ਬਾਹਰ ਕੰਮ ਕਰ ਰਹੀ ਆ, ਲੇਕਿਨ ਭ੍ਰਿਸ਼ਟਾਚਾਰੀ ਦੇ ਨਾਲ ਹਾਲੇ ਤੱਕ ਜੁੜੀ ਹੋਈ ਆ। ਜਿਹੜਾ ਬੰਦਾ ਪੈਸੇ ਦੇ ਦਿੰਦਾ ਉਹਨਾਂ ਨੂੰ ਸੁਣਾਈ ਹੁੰਦੀ ਆ। ਆ ਸਾਡੀ ਬੀਬੀ ਆ, ਇਹਦੀਆਂ ਦਰਖਾਸਤਾਂ ਹਜ਼ਾਰਾਂ ਦੇ ਹਿਸਾਬ ਤੇ ਦਰਖਾਸਤ ਹੁੰਦੀਆਂ ਪਈਆਂ ਨੇ, ਲੇਕਿਨ ਉਹ ਜਿਹੜੇ ਪੈਸੇ ਆੜ੍ਹਤੀਆ ਇੱਕ ਦਰਖਾਸਤ ਦੇ ਦੇਵੇ ਔਰ ਫੋਨ ਕਰ ਦੇਵੇ ਤੇ ਇਹਨਾਂ ਦੇ ਘਰੇ ਆ ਕੇ ਦਾਬੇ ਮਾਰਦੇ ਆ, ਇਵੇਂ ਉਸੇ ਵੇਲੇ ਆ ਕੇ।
ਭੈਣੇ, ਤੁਹਾਡਾ ਕੀ ਮਸਲਾ ਸੀ ਇਹ?
ਸਾਡਾ ਮਸਲਾ ਇਹ ਸੀ ਵੀ ਸਾਡੇ ਨਾ ਮੇਰੇ ਡੈਡੀ ਦੀ ਮਾਲਕੀ ਸੀ, ਨਾਲ ਖੇਤ ਦੇ ਵਿੱਚ ਪਲਾਟ, ਪੰਜ ਛੇ ਪਲਾਟ, ਪੰਜ ਪਲਾਟ ਉਹਨੇ ਵੀ ਬੱਚੇ ਆਪਦਾ ਮੇਰੇ ਭਰਾਵਾਂ ਦੇ, ਇੱਕ ਪਲਾਟ ਜਿਹੜਾ ਸਾਨੂੰ ਜੱਜ ਨੇ ਦੇ ਦਿੱਤਾ ਵੀ ਆਰਜ਼ੀ ਤੌਰ ਪਿੰਡ ਦੇ ਵਿੱਚ ਵੀ ਜਿਵੇਂ ਇੱਕ ਫਸਲ ਲੱਗ ਗਈ, ਉਹ ਅਸੀਂ ਵੀ ਉਸ ਕੋਰਟ ਤੋਂ ਇਹਨਾਂ ਪੈਸੇ ਦੇ ਕੇ ਜੱਜ ਪਰਚਾ ਵੀ ਕਰਾ ਦਿੱਤਾ, ਕੇਸ ਵੀ ਕਰਾ ਦਿੱਤਾ। ਫਿਰ ਅਸੀਂ ਉਹ ਉਸੇ ਜਗ੍ਹਾ ਪਰਚੇ ਤੋਂ ਅਸੀਂ ਦੋ ਵਾਰੀ ਬਰੀ ਹੋਏ, ਦੋ ਵਾਰੀ ਬਰੀ ਹੋਏ, ਤੀਜੀ ਵਾਰੀ ਸਾਨੂੰ ਫੇਰ ਦੁਬਾਰਾ ਕੇਸ ਪਾ ਸੈਸ਼ਨ ਕੋਰਟ ਦੇ ਵਿੱਚ ਦੋ ਵਾਰੀ ਅਸੀਂ ਬਰੀ। ਤੇ ਲੋਕੀ ਕਹਿੰਦੇ ਸੈਸ਼ਨ ਕੋਰਟ 'ਚ ਦੋ ਵਾਰੀ ਬਰੀ ਹੁੰਦੇ, ਤੀਜੀ ਵਾਰੀ ਕੇਸ ਫਿਰ ਕੇਸ। ਸਾਨੂੰ ਸਰ ਜੀ ਬਹੁਤ ਪਰੇਸ਼ਾਨ ਕਰਦਾ ਪਿਆ। ਸਾਡਾ 3 ਸਾਲ ਹੋ ਗਏ ਨੇ ਦਰਖਾਸਤਾਂ, ਐਡਾ ਬੈਗ ਭਰਿਆ ਪਿਆ ਮੇਰੇ ਦਰਖਾਸਤਾਂ ਨਾਲ, ਕਿਸੇ ਨੇ ਸੁਣਾਈ ਨਹੀਂ। ਹਾਂ, 25 ਸਾਲ ਦਾ। ਪਾਣੀ ਦਾ ਰਿਕਾਰਡ ਸਾਡਾ ਉਹ ਬੰਦ ਕਰਤਾ, ਪੂਰੇ ਸਾਲ ਸਾਨੂੰ ਉਹ ਦੱਸਦੇ।
ਚਲੋ ਠੀਕ ਹੈ। ਪ੍ਰਧਾਨ ਸਾਹਿਬ, ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੀ ਕਿਹਾ?
ਭਰੋਸਾ ਦਵਾਇਆ ਜੀ, ਮੰਗਲਵਾਰ ਨੂੰ ਅਸੀਂ ਆਪਣੀਆਂ ਪਾਰਟੀਆਂ ਲੈ ਕੇ ਜਾਵਾਂਗੇ, ਦੂਸਰੀਆਂ ਪਾਰਟੀਆਂ ਨੂੰ ਮਿਲਾਂਗੇ।
ਇਹਨਾਂ ਛੁੱਟੀ ਉਦੋਂ ਆਈ ਉਹ ਵੀ।
ਇੱਕ ਵਾਰੀ ਅਸੀਂ ਪੁਲਿਸ ਦੇ ਨਾਲ ਕੋਆਪਰੇਟ ਕਰਨਾ ਚਾਹੁੰਦੇ ਹਾਂ ਕਿ ਸਾਡਾ ਇਨਸਾਫ ਮਿਲ ਜੇ। ਅੱਗੇ ਦੋ ਵਾਰ ਮੌਕਾ ਦਿੱਤਾ, ਲੇਕਿਨ ਸਾਨੂੰ ਉਮੀਦ ਤਾਂ ਹੈ ਨਹੀਂ। ਫਿਰ ਵੀ ਅਸੀਂ ਮਾਨਯੋਗ ਤੁਹਾਡੇ ਮੀਡੀਆ ਦੇ ਥਰੂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਬੁਰੇ ਨਹੀਂ ਹੈ, ਅਸੀਂ ਇਨਕਲਾਬੀ ਜ਼ਰੂਰ ਹੈਗੇ ਹਾਂ, ਲੇਕਿਨ ਅਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ। ਟਾਈਮ ਜਿਹੜਾ ਹੈਗਾ ਉਹ ਦਿੱਤਾ ਜਾਏਗਾ। ਅੱਗੇ ਜਿਹੜਾ ਰਿਜ਼ਲਟ ਆਏਗਾ, ਮੰਗਲਵਾਰ ਦਾ ਟਾਈਮ ਦਿੱਤਾ ਗਿਆ। ਸੋਮਵਾਰ ਸਾਡਾ ਹੈਗਾ ਪ੍ਰੋਗਰਾਮ ਲੁਧਿਆਣੇ ਦੇ ਵਿੱਚ ਵੀ। ਮੰਗਲਵਾਰ ਤੋਂ ਬਾਅਦ 'ਚ ਜਿਹੜਾ ਇਹਨਾਂ ਨੇ ਸਾਨੂੰ ਰਿਜ਼ਲਟ ਦੇਣਾ, ਉਸ ਤੋਂ ਬਾਅਦ ਅਗਲਾ ਮੈਸੇਜ ਲਾਵਾਂਗੇ।
ਓਕੇ, ਧੰਨਵਾਦ।